ਪੰਜਾਬੀ ਰੰਗ ਨੂੰ ਵੇਖਣ ਵਾਲੇ ਸਾਡੇ तमाम ਪੰਜਾਬੀ ਭਰਾਵਾਂ ਨੂੰ ਸਾਡੇ ਵੱਲੋਂ ਪਿਆਰ ਭਰਿਆ ਸलाम ਅਸੀਂ ਗੱਲ ਕਰਦੇ ਰਹਿੰਨੇ ਆਂ ਆਪਦੀ ਮਾਂ ਬੋਲੀ ਪੰਜਾਬੀ ਦੀ ਅੱਜ ਅਸੀਂ ਗੱਲ ਕਰਾਂਗੇ ਆਪਦੀ ਮਾਂ ਖੇਡ ਕੌਡੀ ਦੀ ਯਾਨੀ ਕਿ ਕਬੱਡੀ ਦੀ ਕਿ ਸਾਡੇ ਪੰਜਾਬ 'ਚ ਸਾਡੀਆਂ ਜਿਹੜੀਆਂ ਖੇਡਾਂ ਸੀਗੀਆਂ ਸਾਡੇ ਵੱਡੇ ਕੇੜੇ ਖੇਡਾਂ ਖੇਡਦੇ ਸੀਗੇ ਸਾਡੇ ਜਵਾਨ ਕਿਹਨੇ ਖੇਡਾਂ ਖੇਡਦੇ ਸੀਗੇ ਬਗਣਾ ਖੇਡਦੇ ਸੀਗੇ ਪੇਟ ਤੋਤਾ ਖੇਡਦੇ ਸੀ ਬਾਂਦਰ ਕਿਲਾ ਖੇਡਦੇ ਸੀ ਹੋਰ ਬੜੀਆਂ ਅਸੀਂ ਖੇਡਾਂ ਸੀਗੀਆਂ ਜਿਹੜੇ ਜਵਾਕ ਸ਼ਾਮ ਨੂੰ ਖੇਡਦੇ ਸੀ ਇੱਕ ਰਸ਼ ਲੱਗਾ ਰਹਿੰਦਾ ਸੀ ਪਿੰਡਾਂ ਵਿੱਚ ਭਾਜੀ ਕੀ ਲੱਗਦਾ ਕਿ ਉਹ ਜਿਹੜੀਆਂ ਸਾਰੀਆਂ ਖੇਡਾਂ ਸੀ ਸਾਡੀਆਂ ਉਹ ਹੌਲੀ ਹੌਲੀ ਕਿੱਦਾਂ ਖਤਮ ਹੋ ਗਈਆਂ ਤੇ ਕਿੱਦਾਂ ਸਾਡੀ ਜਿਹੜੀ ਮਾਂ ਖੇਡ ਕਬੱਡੀ ਸੀਗੀ ਉਹ ਸਾਡੇ ਚੋਂ ਖਤਮ ਹੋ ਕੇ ਸਿਰਫ ਚੰਦ ਇਲਾਕਿਆਂ ਚ ਰਹਿ ਗਈ ਬਿਲਕੁਲ ਇਸੇ ਤਰ੍ਹਾਂ ਜੀ ਜਿੱਦਾਂ ਬੋਲੀ ਨੂੰ ਨੁਕਸਾਨ ਹੋਇਆ ਉਹ ਖੇਡਾਂ ਨੂੰ ਵੀ ਨੁਕਸਾਨ ਹੋਇਆ ਵੇ ਤੇ ਬਾਕੀ ਜੇ ਤੁਸੀਂ ਕਬੱਡੀ ਦਾ ਜ਼ਿਕਰ ਕਰੋ ਤੇ ਕਬੱਡੀ ਜਿਹੜੀ ਆ ਉਹ ਦਲੇਰ ਲੋਕਾਂ ਦਾ ਖੇਲ ਸੀਗਾ ਕਾਫੀ ਸਾਰੇ ਲੋਕ ਜਿਹੜੇ ਸੀਗੇ ਉਹ ਇਹਦਾ ਸ਼ੌਕ ਰੱਖਦੇ ਸੀ ਖਾਸ ਕਰ ਇਹ ਉਦੋਂ ਖੇਲ ਮਕਬੂਲ ਸੀਗਾ ਜਦੋਂ ਬਹੁਤ ਜ਼ਿਆਦਾ تفਰੀਦ ਦੇ ਮੌਕੇ ਲੋਕਾਂ ਕੋਲ ਨਹੀਂ ਸੀ ਹੈਗੇ ਲੋਕ ਜਿਹੜੇ ਆ ਉਹਨਾਂ ਕੋ ਕੋ ਫੁਰਸਤ ਵੀ ਹੁੰਦੀ ਸੀ ਖੁਰਾਕਾਂ ਵੀ ਦੇਸੀ ਹੁੰਦੀਆਂ ਸੀ ਜ਼ਾਹਰ ਆ ਮਾੜੇ ਬੰਦੇ ਦਾ ਕੰਮ ਨਹੀਂ ਹੈਗਾ ਕਬੱਡੀ ਦੀ ਖੇਡ ਖੇਡਣਾ ਇਹਦੇ ਆਸਤੇ ਚੁਸਤੀ ਚਾਹੀਦੀ ਆ ਫੁਰਤੀ ਚਾਹੀਦੀ ਆ ਜਾਨ ਚਾਹੀਦੀ ਆ ਔਰ ਅੱਛੀ ਖੁਰਾਕ ਚਾਹੀਦੀ ਇਸੇ ਤਰ੍ਹਾਂ ਜਿੱਦਾਂ ਬੋਲੀ ਦਾ ਨੁਕਸਾਨ ਹੋਇਆ ਇਸੇ ਤਰ੍ਹਾਂ ਇਹਨਾਂ ਖੇਡਾਂ ਦਾ ਨੁਕਸਾਨ ਹੋਇਆ ਇਹਦੇ ਵਿੱਚ ਕਾਫੀ ਕਾਫੀ ਸਾਰੇ ਮਸਲੇ ਮਸੈਲ ਜਿਹੜੇ ਨਾ ਉੱਥੇ ਜਿੱਦਾਂ ਬੋਲੀ ਨੂੰ ਨੁਕਸਾਨ ਅਸੀਂ ਪਹੁੰਚਾਇਆ ਇਸੇ ਤਰੀਕੇ ਅਸੀਂ ਇਹਨਾਂ ਖੇਡਾਂ ਨੂੰ ਵੀ ਨੁਕਸਾਨ ਪਹੁੰਚਾਇਆ ਅਸੀਂ ਆਪਣੇ ਬੱਚਿਆਂ ਨੂੰ ਇਹਨਾਂ ਦੀ ਤਰਫ ਤਵੱਜਾ ਨਹੀਂ ਦਿਵਾਈ ਨਵੀਆਂ-ਨਵੀਆਂ ਖੇਡਾਂ ਆ ਗਈਆਂ ਕ੍ਰਿਕਟ ਆ ਗਈ ਹਾਕੀ ਆ ਗਿਆ ਵਾਲੀਬਾਲ ਆ ਗਿਆ ਜਾਂ ਫਿਰ ਉਸ ਤੋਂ ਬਾਅਦ ਇੰਟਰਨੈਟ ਜਾਂ ਕੰਪਿਊਟਰ ਨੇ ਜਿਹੜੇ ਬੇੜੇ ਘਰ ਕੀਤੇ ਉਹ ਤਾਂ ਖੈਰ ਉਹਨਾਂ ਨੇ ਤਾਂ ਕ੍ਰਿਕਟ ਦਾ ਤੇ ਹਾਕੀ ਵਗੈਰਾ ਦਾ ਵੀ ਸਿਰ ਤੋੜ ਦਿੱਤਾ ਹਾਂਜੀ ਤੇ ਭਾਜੀ ਇਹ ਤੇ ਚਲੋ ਫਿਜ਼ੀਕਲ ਖੇਡਾਂ ਆਣੀਆਂ ਤੁਸੀਂ ਗਣਾਈਆਂ ক্রিকেট ਹਾਕੀ ਹੋ ਗਈ ਤੇ ਜਿਹੜੀਆਂ ਬੱਚੇ ਅੱਜ ਕੱਲ ਮੋਬਾਈਲਾਂ ਤੇ ਗੇਮਾਂ ਖੇਡਦੇ ਆ ਪਬਜੀ ਵਗੈਰਾ ਖੇਡਦੇ ਰਹਿੰਦੇ ਸਾਰਾ ਦਿਨ ਹੀ ਜਾਂ ਹੋਰ ਗੇਮਾਂ ਬਥੇਰੀਆਂ ਨੇ ਐਸੀਆਂ ਇਹਨਾਂ ਗੇਮਾਂ ਨੇ ਕਿੰਨਾ ਨੁਕਸਾਨ ਪਹੁੰਚਾਇਆ ਸਾਡੀ ਬੱਚਿਆਂ ਨੂੰ ਸਾਡੀ ਯੂਥ ਨੂੰ ਸਾਡੇ ਲੋਕਾਂ ਨੂੰ ਜਿਹੜੇ ਹੌਲੀ ਹੌਲੀ ਆ ਫਿਜ਼ੀਕਲ ਐਕਟੀਵਿਟੀਜ਼ ਤੋਂ ਦੂਰ ਹੋ ਕੇ ਸਿਰਫ ਘਰ 'ਚ ਬੈ ਕੇ ਮੋਬਾਈਲ ਦੀ ਹੱਦ ਤੱਕ ਰਹਿ ਜਾਣੇ ਯਾਨੀ ਕਿ ਬੰਦ ਹੋ ਕੇ ਬਹੁਤ ਵੱਡਾ ਨੁਕਸਾਨ ਆ ਜੀ ਸਭ ਤੋਂ ਵੱਡਾ ਨੁਕਸਾਨ ਤਾਂ ਇਹਦਾ ਹੈਗਾ ਵਕਤ ਦਾ ਜ਼ਿਆ ਕਿ ਇਹਨਾਂ ਖੇਡਾਂ ਦੇ ਵਿੱਚੋਂ ਨਿਕਲਣਾ ਨਿਕਲ ਛੋਟੀ ਜੀ ਤਦਾਦ ਨੂੰ ਅਗਰ ਫਾਇਦਾ ਹੋ ਵੀ ਗਿਆ ਵਾ ਹਜ਼ਾਰ ਦੇ ਵਿੱਚੋਂ ਇੱਕ ਬੰਦੇ ਨੂੰ ਤੇ ਉਹਦੇ ਮਗਰ ਲੱਗ ਕੇ ਸਾਰੇ ਜਿਹੜੇ ਉਹ ਟੁਰ ਪੈਂਦੇ ਨੇ ਉਸ ਤੋਂ ਇਲਾਵਾ ਸਿਹਤ ਦੇ ਹਵਾਲੇ ਨਾਲ ਇਹਦਾ ਬਹੁਤ ਨੁਕਸਾਨ ਆ ਦਿਮਾਗ ਦੀਆਂ ਬਹੁਤ ਬਿਮਾਰੀਆਂ ਜਿਹੜੀਆਂ ਬੱਚਿਆਂ ਦੇ ਵਿੱਚ ਪਾਈਆਂ ਜਾਂਦੀਆਂ ਨੇ ਚਿੜਚਿੜਾਪਨ ਉਹਨਾਂ ਦੇ ਵਿੱਚ ਆ ਜਾਂਦਾ ਉਹ ਇਲਾਵਾ ਨਜ਼ਰ ਦਾ ਮਸਲਾ ਜਿਹੜਾ ਵਾ ਛੋਟੇ-ਛੋਟੇ ਬੱਚਿਆਂ ਨੂੰ ਤੁਸੀਂ ਦੇਖ ਰਹੇ ਨੇ ਦੋ ਨੰਬਰ ਤਿੰਨ ਨੰਬਰ ਤੱਕ ਐਨਕ ਲੱਗੀ ਹੁੰਦੀ ਉਹਨਾਂ ਦੀ ਇਹ ਸਾਰੇ ਮੋਬਾਈਲ ਨੇ ਬੇੜੇ ਅਗਰ ਕੀਤੇ ਨੇ ਤਾਂ ਖਾਸ ਕਰ ਜਿਹੜੇ ਬੱਚੇ ਲੇਟ ਕੇ ਲੰਮੇ ਬੈ ਕੇ ਮੋਬਾਈਲ ਦੇਖਦੇ ਨੇ ਉਹਦੇ ਲਈ ਤਾਂ ਉਹ ਮਾਇਰ ਨੇ ਕਹਿੰਦੇ ਨੇ ਡਾਕਟਰ ਨੇ ਕਹਿੰਦੇ ਨੇ ਵੀ ਉਹ ਤਾਂ ਹੋਰ ਜ਼ਿਆਦਾ ਨੁਕਸਾਨ ਆ ਉਹਦਾ ਤੇ ਇਹ ਜਿਹੜੀਆਂ ਫਿਜ਼ੀਕਲ ਖੇਡਾਂ ਨੇ ਉਹਨਾਂ ਤੋਂ ਦੂਰ ਹੋਣ ਆਸਤੇ ਕਿਉਂਕਿ ਕਿਸੇ ਡਾਕਟਰ ਨੇ ਆਖਿਆ ਸੀਗਾ ਉਹਨੇ ਕਿਹਾ ਸੀਗਾ ਵੀ ਜਿਹੜੀ ਕੌਮ ਆ ਉਹਨਾਂ ਦੇ ਅਗਰ ਗਰਾਊਂਡ ਆ ਬਾਦ ਹੋਣਗੇ ਉਹਨਾਂ ਦੇ ਖੇਲਾਂ ਦੇ ਮੈਦਾਨ ਜਿਹੜੇ ਉਹ ਬਾਦ ਹੋਣਗੇ ਤੇ ਉਹਨਾਂ ਦੇ ਹਸਪਤਾਲ ویرਾਨ ਹੋ ਜਾਣਗੇ ਕਿ ਲੋਕਾਂ ਨੂੰ ਬਿਮਾਰੀਆਂ ਨਹੀਂ ਲੱਗਣਗੀਆਂ ਜੇ ਕੋ ਫਿਜ਼ੀਕਲੀ ਐਕਟੀਵਿਟੀ ਹੋਏਗੀ ਲੋਕ ਆਪਣੀ ਜਾਨ ਮਾਰਨਗੇ ਉੱਥੇ ਜਾ ਕੇ ਉਹਨਾਂ ਦੀ ਵਰਜਸ਼ ਵੀ ਹੋਏਗੀ ਤੇ ਉਹ ਬਿਮਾਰੀਆਂ ਤੋਂ ਬਚਣਗੇ ਤੇ ਜਿਹੜਾ ਮੋਬਾਈਲ ਵਾਲਾ ਕੰਮ ਆ ਇਹ ਤਾਂ ਬਿਮਾਰੀਆਂ ਲਾਣ ਵਾਲਾ ਕੰਮ ਆ ਬਿਮਾਰੀਆਂ ਤੋਂ ਦੂਰ ਕਰਨ ਵਾਲਾ ਕੰਮ ਨਹੀਂ ਹੈ ਠੀਕ ਯਾਨੀ ਕਿ ਐੜੀਆਂ ਸਾੜੀਆਂ ਮਾਂ ਖੇਡਾਂ ਸੀ ਜਿਵੇਂ ਕਬੱਡੀ ਸਾਡੀ ਮਾਂ ਖੇਡ ਕਹਿੰਦੇ ਸੀ ਵਟਕੇ ਇਹਨੂੰ ਛੱਡ ਤਾਂ ਸਾਡੇ ਲੋਕਾਂ ਨੇ ਹੋਰ ਜਿਹੜੀਆਂ ਫਿਜ਼ੀਕਲ ਐਕਟੀਵਿਟੀ ਸੀ ਜਿਵੇਂ ਸ਼ਾਮ ਨੂੰ ਪਿੰਡ ਦੇ ਚੌਕ ਵਿੱਚ ਬੱਚੇ ਖੇਡਦੇ ਹੁੰਦੇ ਸੀ ਬਾਂਦਰ ਕਿਲਾ ਪਿੰਡ ਤੋਤਾ ਵਗੈਰਾ ਇਹੋ ਜਿਹੇ ਖੇਡਾਂ ਖਤਮ ਹੋ ਗਈਆਂ ਇੰਨਾ ਖੇਡਾਂ ਦੇ ਖਤਮ ਹੋਣ ਦੇ ਨਾਲ ਪੰਜਾਬੀ ਕਲਚਰ ਨੂੰ ਕੀ ਨੁਕਸਾਨ ਹੋਇਆ ਦਾ ਬਹੁਤ ਵੱਡਾ ਨੁਕਸਾਨ ਉਹਦੇ ਵਿੱਚ ਇਹ ਆ ਕਿ ਜਦੋਂ ਬੱਚੇ ਰਲ ਬੈਠਦੇ ਸੀਗੇ ਉਹ ਆਪਣੀ ਮਾਂ ਬੋਲੀ ਦੀਆਂ ਗੱਲਾਂ ਵੀ ਕਰਦੇ ਸੀ ਉਹ ਖੇਡਾਂ ਨੂੰ ਵੀ ਉਹਨਾਂ ਨੇ ਜ਼ਿੰਦਾ ਰੱਖਿਆ ਹੋਇਆ ਸੀ ਉਸ ਜ਼ੁਬਾਨ ਨੂੰ ਵੀ ਜ਼ਿੰਦਾ ਰੱਖਿਆ ਹੋਇਆ ਸੀ ਜਦੋਂ ਅਲੈਦਾ ਅਲੈਦਾ ਹੋਏ ਉਹਨਾਂ ਨੇ ਮੋਬਾਈਲਾਂ ਤੇ ਕਿਸੇ ਨੇ ਕੁਝ ਵੇਖਿਆ ਕਿਸੇ ਨੇ ਕੁਝ ਵੇਖਿਆ ਉਧਰ ਉਹਦਾ ਰੁਝਾਨ ਹੋ ਗਿਆ ਇਹਨਾਂ ਖੇਡਾਂ ਤੋਂ ਉਹ ਦੂਰ ਹੋ ਗਏ ਇਸ ਬੋਲੀ ਤੋਂ ਵੀ ਦੂਰ ਹੋ ਗਏ ਫਿਰ ਉਹਨਾਂ ਨੇ ਆਪਣੇ ਜ਼ਿਹਨਾਂ ਦੇ ਮੁਤਾਬਕ ਆਪਣਾ ਆਪਣਾ ਅਗਾ ਉਹਨਾਂ ਨੇ ਮਸਤਕਬਲ ਦਾ ਪਲਾਨ ਜਿਹੜਾ ਵਾ ਉਹ ਤਿਆਰ ਕਰ ਲਿਆ ਕੋਈ ਕਿਸੇ ਪਾਸੇ ਨਿਕਲ ਗਿਆ ਕੋਈ ਕਿਸੇ ਪਾਸੇ ਨਿਕਲ ਗਿਆ ਉਹ ਇਹਨਾਂ ਖੇਡਾਂ ਤੋਂ ਵੀ ਦੂਰ ਹੋਏ ਇਸ ਜ਼ੁਬਾਨ ਤੋਂ ਵੀ ਦੂਰ ਹੋਏ ਤੇ والدین ਨੇ ਵੀ ਉਹਨਾਂ ਦਾ ਖਾਸ ਖਿਆਲ ਨਹੀਂ ਰੱਖਿਆ ਕਿ ਇਸ ਬਾਰੇ ਉਹਨਾਂ ਦੀ ਕੋਈ ਨਾ ਕੋਈ ਰਹਿਨਮਾਈ ਕਰ ਦਿੱਤੀ ਜਾਵੇ ਇਸ ਤਰ੍ਹਾਂ ਜਿਹੜੀਆਂ ਬਹੁਤ ਸਾਰੀਆਂ ਗੇਮਾਂ ਜਿੱਦਾਂ ਤੁਸੀਂ ਪਿੰਡ ਦੋਤਾ ਦੱਸਿਆ ਵਾ ਜਾਂ ਬਾਂਦਰ ਕਿਲਾ ਦੱਸਿਆ ਵਾ ਜਾਂ ਕਬੱਡੀ ਦੱਸੀ ਆ ਜਾਂ ਵਾਂਜੂ ਇੱਕ ਖੇਡ ਹੁੰਦੀ ਸੀ ਮੈਂ ਪਿਛਲੇ ਦਿਨਾ 4-5 ਦਿਨ ਪਹਿਲੇ ਇੱਕ ਜਗ੍ਹਾ ਤੇ ਇੱਕ ਆਪਣਾ ਮਹਿਫਲੇ ਮਿਲਦ ਦੀ ਮਹਿਫਲ ਸੀਗੀ ਉੱਥੇ ਮੈਂ ਗਿਆ ਆਂ ਤੇ ਉੱਥੇ ਮੈਂ ਇੱਕ ਇਸ਼ਤਿਹਾਰ ਪੜਿਆ ਇੱਕ ਬੈਨਰ ਲੱਗਿਆ ਹੋਇਆ ਸੀ ਕਿ ਫਲੱਡ ਲਾਈਟ ਵਨ ਜੂ ਦਾ ਟੂਰਨਾਮੈਂਟ ਹੋ ਰਿਹਾ ਸੀ ਉੱਥੇ ਜ਼ਬਰਦਸਤ ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਬੈ ਕੇ ਕੋਈ ਨਾ ਕੋਈ ਪੰਜਾਬ ਦਾ ਆਖਰ ਖਿੱਤਾ ਹੈਗਾ ਕਿ ਇੱਕ ਜਿਹੜੀ ਪੁਰਾਣੀ ਇੱਕ ਖੇਲ ਸੀਗੀ ਉਹਨਾਂ ਨੂੰ ਉਹਨਾਂ ਨੇ ਜ਼ਿੰਦਾ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਵਿੱਚ ਉਹਨਾਂ ਨੇ ਖਿਡਾਰੀਆਂ ਦੇ ਨਾਮ ਵੀ ਲਿਖੇ ਹੋਏ ਸੀ ਮਹਿਮਾਨੇ ਖਸੂਸੀ ਦਾ ਨਾਮ ਵੀ ਲਿਖਿਆ ਹੋਇਆ ਸੀ ਹੋਰ ਉਸ ਟੂਰਨਾਮੈਂਟ ਦੇ ਇਨਾਕਾਦ ਆਸਤੇ ਜਿਹੜੇ ਲੋਕਾਂ ਨੇ ਤਾਮਨ ਕੀਤਾ ਉਹਨਾਂ ਦੇ ਨਾਮ ਵੀ ਲਿਖੇ ਹੋਏ ਸੀ ਤੇ ਉਹ ਜ਼ਿਆਦਾਤਰ ਮੈਨੂੰ ਇਸ ਗੱਲ ਦੀ ਹੋਰ ਵੱਡੀ ਖੁਸ਼ੀ ਇਹ ਹੋਈ ਕਿ ਜੱਟ ਬਰਾਦਰੀ ਜਿਹੜੀ ਸੀਗੀ ਉਹਨਾਂ ਦੇ ਕਾਫੀ ਸਾਰੇ ਲੋਕਾਂ ਦੇ ਇੱਥੇ ਨਾਂ ਲਿਖੇ ਹੋਏ ਸਿਗੇ ਅੱਛਾ ਭਾਈ ਤੁਹਾਨੂੰ ਲੱਗਦਾ ਕਿ ਅੱਜ ਕੱਲ ਜਿਹੜੇ ਜਵਾਨ ਗਾ ਜਾਂ ਬੱਚੇ ਆ ਉਹ ਦੇਖੋ 9ਵੀਂ 10ਵੀਂ ਕਲਾਸ ਦੇ ਜਿਹੜੇ ਬਾਲ ਬੱਚੇ ਉਹ ਵੀ ਏਡੇ ਏਡੇ ਬਚੁੰਗੜੀਆਂ ਜੀਆਂ ਬਿਲਕੁਲ ਜਿਵੇਂ ਚੂਜ਼ੇ ਹੁੰਦੇ ਆ ਹਾਂਜੀ ਤੇ ਜਦੋਂ ਅਸੀਂ ਵੇਖਦੇ ਸੀ ਕਿ ਸਾਡੇ ਜਿਹੜੇ ਸੀਨੀਅਰ ਹੁੰਦੇ ਸੀ ਜਦੋਂ ਅੱਜ ਤੋਂ ਅਸੀਂ ਚਲ ਜੀਏ 10 12 ਸਾਲ ਪਿੱਛੇ ਜੀ ਜੀ ਤੇ ਉਦੋਂ ਜਵਾਨ ਕਿਹੜੇ 10ਵੀਂ ਚ ਹੁੰਦੇ ਸੀਗੇ ਉਹ ਚੰਗੇ ਜਵਾਨ ਹੁੰਦੇ ਸੀਗੇ ਦਾੜੀ ਮੋਛਾਈ ਹੁੰਦੀ ਸੀ ਕਿ ਚੰਗੇ ਫਿੱਟੇ ਹੁੰਦੇ ਸੀਗੇ ਹਾਂਜੀ ਹਾਂਜੀ ਤੇ ਪੂਰੇ ਬੰਦੇ ਮਹਿਸੂਸ ਹੁੰਦੇ ਸੀਗੇ ਤੇ ਅੱਜ ਦਾ ਜਵਾਨ 9ਵੀਂ 10ਵੀਂ ਦਾ ਤੁਹਾਨੂੰ ਬਾਲ ਬਚੁੰੜਾ ਲੱਗੂਗਾ ਤਨ ਲੱਗਦਾ ਕਿ ਇਹ ਫਿਜ਼ੀਕਲ ਐਕਟੀਵਿਟੀਜ਼ ਛੱਡਣ ਦੇ ਨਾਲ ਨਾਲ ਸਾਡੀਆਂ ਸੇਤਾਂ ਦਾ ਵੀ ਫਰਕ ਪਿਆ ਹੋਆ ਸਾਡੇ ਵਾਲ ਵੀ ਕਮਜ਼ੋਰ ਹੋ ਰਹੇ ਆ ਜਸਮਾਨੀ ਤੌਰ ਤੇ ਵੀ ਕਮਜ਼ੋਰ ਹੋ ਰਹੇ ਆ ਦਿਮਾਗੀ ਤੌਰ ਤੇ ਵੀ ਕਮਜ਼ੋਰ ਹੋ ਰਹੇ ਆ ਬਿਲਕੁਲ ਐਸੇ ਤਰ੍ਹਾਂ ਵਾ ਸਹੀ ਕਹਿ ਰਹੇ ਆ ਭਾਈ ਜਾਨ ਤੁਸੀਂ ਜਿਸ ਤਰ੍ਹਾਂ ਇਹ ਉਹਨਾਂ ਦੀ ਜਸਾਮਤ ਦੇ ਵਿੱਚ ਫਰਕ ਆਇਆ ਉਹ ਇਸੇ وجہ ਤੋਂ ਹੀ ਆਇਆ ਵਾ ਕਿ ਜਿਹੜਾ ਉਹਨਾਂ ਦੀਆਂ ਖੇਡਾਂ ਦੀਆਂ ਸਰਗਰਮੀਆਂ ਸੀਗੀਆਂ ਉਹ ਮ hạnਦੂਦ ਹੋ ਗਈਆਂ ਉਸ ਤੋਂ ਇਲਾਵਾ ਖੁਰਾਕ ਖੁਰਾਕ ਇੱਕ ਬਹੁਤ ਵੱਡਾ ਜਿਹੜਾ ਵਾ ਓਹੋ ਗੇਮ ਚੇਂਜਰ ਕਹਿ ਲੋ ਤੁਸੀਂ ਸਾਬਤ ਹੋਈ ਫਾਸਟ ਫੂਡ ਆ ਗਏ ਨੇ 버거 ਸ਼ਵਾਰਮਸ ਸਮੋਸੇ ਪਕੌੜੇ ਜ਼ਿਆਦਾ ਬੱਚਿਆਂ ਦਾ ਤੁਸੀਂ ਸਕੂਲ ਦੇ ਵਿੱਚ ਚਲੇ ਜਾਓ ਅੱਜ ਬਾਹਰ ਇਹਨਾਂ ਚੀਜ਼ਾਂ ਦੇ ਠੇਲੇ ਜ਼ਿਆਦਾ ਲੱਗੇ ਹੁੰਦੇ ਨੇ ਉਹ ਬੱਚੇ ਦੁਪਹਿਰ ਦਾ ਖਾਣਾ ਖਾਸ ਕਰ ਜਿਹੜਾ ਨਾ ਸਾਰੀ ਘਰ ਵਾਲੀ ਖੁਰਾਕ ਉਹ ਜਿਹੜੀ ਛੱਡ ਕੇ ਤੇ ਉਹ 버거 ਸ਼ਵਾਰਮਿਆਂ ਦੇ ਸਮੋਸੇ ਪਕੌੜਿਆਂ ਦੇ ਦਿਵਾਲੇ ਹੋਏ ਹੁੰਦੇ ਬੱਚੇ ਅੱਛਾ ਭਈ ਜਿਵੇਂ ਤੁਸੀਂ ਗੱਲ ਕੀਤੀ ਜਿਹੜੇ ਮਾਪੇ ਉਹ ਬੱਚਿਆਂ ਨੂੰ ਗਰਾਊਂਡਾਂ 'ਚ ਵੀ ਨਹੀਂ ਘੜ ਦੇਖਣ ਯਾਨੀ ਕਿ ਫਿਜ਼ੀਕਲ ਐਕਟੀਵਿਟੀਆਂ ਵਾਸਤੇ ਵੀ ਫੋਰਸ ਨਹੀਂ ਕਰਦੇ ਤੇ ਜਿਹੜੀ ਖੁਰਾਕ ਦੀ ਆਪਾਂ ਗੱਲ ਕੀਤੀ ਮੇਰੇ ਖਿਆਲ ਇਹ ਚਾਹੀ ਮਾਪਿਆਂ ਦਾ ਕਸੂਰ ਹੈਗਾ ਕਿ ਉਹ ਬਾਲਾਂ ਨੂੰ ਯਾਨੀ ਕਿ ਪਹਿਲੇ ਜਦੋਂ ਆਪਾਂ ਸਕੂਲ ਜਾਂਦੇ ਸੀਗੇ ਆਪਾਂ ਨਾਲ ਪੌਣੇ ਚ ਰੋਟੀ ਲੈ ਕੇ ਜਾਂਦੀ ਹੁੰਦੀ ਸੀ ਨਾਲ ਆਪ ਦਾ ਸਾਲਣ ਲੈ ਕੇ ਜਾਂਦਾ ਸੀਗਾ ਤੇ ਅੱਜ ਦੇ ਜਿਹੜੇ ਮਾਪਿਓ ਬਾਲਾਂ ਨੂੰ ਦੇ ਦਿੰਦੇ ਆ 10 20 ਰੁਪਏ ਦੇ ਦਿੱਤੇ 50 ਰੁਪਏ ਦੇ ਦਿੱਤੇ ਜਨਾਂ ਕੀ ਸਰਦੇ ਮਾਪਿਓ ਉਹਨੇ ਪੈਸੇ ਦੇ ਦਿੰਦੇ ਆ ਤੇ ਜਵਾਗਾਂ ਨੇ ਫਿਰ ਬਾਹਰ ਜਾ ਕੇ ਉਹ ਛਾਵਾ ਖਾਣੀਆਂ ਸਮੋਸੇ ਪਕੋੜੇ ਖਾ ਲੈ ਪਤਾ ਨਹੀਂ ਕਿਹੋ ਜਿਹਾ ਗੰਦੇ ਕਿਹੋ ਜਿਹਾ ਤਲੀਆਂ ਹੁੰਦੀਆਂ ਨੇ ਤੇ ਉਹਨਾਂ ਦਾ ਫਰਟੀਮੈਟਿਕ ਨੁਕਸਾਨ ਤੇ ਸਿਹਤ ਤੇ ਪੈਣਾ ਹੀ ਪੈਣਾ ਜੀ ਬਿਲ ਡਾਕਟਰ ਗੁਲਾਮਬਾਦ ਸਾਹਿਬ ਅੱਜ ਦੇ ਦੌਰ ਦੇ ਵਿੱਚ ਫਰਿਸ਼ਤਾ ਸਿਫਤ ਇਨਸਾਨ ਨੇ 300 ਰੁਪਏ ਉਹਨਾਂ ਦੀ ਫੀਸ ਆ ਤੇ ਜਦੋਂ ਕਿਸੇ ਬੱਚੇ ਨੂੰ ਲੈ ਕੇ ਜਾਓ ਨਾ ਜਦਾ ਗਲਾ ਖਰਾਬ ਹੋਵੇ ਜਾਂ ਉਹਨੂੰ ਖਾਂਸੀ ਆ ਰਹੀ ਹੋਵੇ ਜਾਂ ਸੀਨੇ ਦੀ ਜਕੜਨ ਹੋਵੇ ਜਾਂ ਬੁਖਾਰ ਹੋਵੇ ਤੇ ਸਭ ਤੋਂ ਪਹਿਲੇ ਉਹ ਗੱਲ ਕਰਦੇ ਹੁੰਦੇ ਨੇ ਕਿ ਇਹਦਾ ਜੇਬ ਦਾ ਖਰਚਾ ਬੰਦ ਕਰੋ ਜੇ ਜਦੋਂ ਬੱਚੇ ਨੂੰ ਅਸੀਂ 50 ਜਾਂ 100 ਰੁਪਏ ਲੈ ਕੇ ਇੱਥੋਂ ਉਹਨੂੰ ਦੇ ਕੇ ਭੇਜਾਂਗੇ ਸਕੂਲ ਤੇ ਉਹ ਕਦੀ ਵੀ ਜਿਹੜੀ ਘਰ ਦੀ ਰੋਟੀ ਤੁਸੀਂ ਬੇਸ਼ੱਕ ਉਹਨੂੰ ਨਾਲ ਬੰਨ ਕੇ ਵੀ ਦੇ ਦੋ ਨਾ ਤੇ ਉਹ ਨਹੀਂ ਖਾਏਗਾ ਉਹ 50 100 ਰੁਪਏ ਦੇ ਉਥੋਂ ਸਮੋਸੇ ਪਕੌੜੇ ਲੈਗਾ ਚਿਪਸ ਲੈਗਾ ਕੋਈ 버ਗਰ ਲੈਗਾ ਸ਼ਵਾਰਮਾ ਲੈਗਾ ਦਹੀਂ ਭੱਲੇ ਲੈਗਾ ਉਹਦੇ ਨਾਲ ਉਹ ਆਪਣਾ পেট ਭਰੇਗਾ ਤੇ ਉਹ ਜਿਹੜੀ ਘਰੋਂ ਰੋਟੀ ਲੈ ਕੇ ਜਾਂਦਾ ਵਾ ਹਾਂ ਅਗਰ ਉਹ 50 100 ਰੁਪਏ ਉਹਦੀ ਜੇਬ ਦੇ ਵਿੱਚ ਨਾ ਹੋਣ ਜਿੱਦਾਂ ਡਾਕਟਰ ਗੁਲਾਮ ਮੁਬਾਸ ਦੀ ਤਜਵੀਜ਼ ਹੈਗੀ ਹੈ ਤੇ ਉਹਨੂੰ ਮਜਬੂਰਨ ਜਦੋਂ ਭੁੱਖ ਲੱਗੇਗੀ ਤੇ ਉਹ ਘਰ ਦੀ ਰੋਟੀ ਖਾਏਗਾ ਉਹਦੀ ਸਿਹਤ ਲਈ ਵੀ ਅੱਛੀ ਆ ਤੇ ਉਹ ਜਿਸਮਾਨੀ ਜਿਹੜੀ ਨਸ਼ਾ ਨਮਾਹ ਜਾਂ ਇਦਾਂ ਦੀਆਂ ਗੇਮਾਂ ਨੇ ਉਹਨਾਂ ਦੇ ਵਿੱਚ ਜ਼ਾਹਰ ਆ ਹਾਂ ਬਿਲਕੁਲ ਫਾਇਦੇਮੰਦ ਉਹਨੂੰ ਸਾਬਤ ਹੋਏਗੀ ਚਲੋ ਠੀਕ ਭਾਜੀ ਰਜ਼ਾਨ ਵੀ ਹੋਣਾ ਸ਼ੁਰੂ ਹੋ ਗਈ ਹੈ ਤੇ ਸੂਰਜ ਵੀ ਗਰੂਪ ਹੋ ਗਿਆ ਤੇ ਅੱਜ ਦੀਆਂ ਗੱਲਾਂ ਕਰਨ ਦਾ ਮਕਸਦ ਵੀ ਇਹੀ ਸੀਗਾ ਜਿਵੇਂ ਅਸੀਂ ਆਪਣੀ ਮਾਂ ਬੋਲੀ ਭੁੱਲ ਕੇ ਬੈਠੇ ਆ ਐਵੇਂ ਅਸੀਂ ਆਪਦੀਆਂ ਖੇਡਾਂ ਭੁੱਲ ਕੇ ਬੈਠੇ ਆ ਸਾਡੇ ਬੜੇਕੇ ਜਿਹੜੀਆਂ ਖੇਡਾਂ ਖੇਡਦੇ ਸੀ ਅਸੀਂ ਉਹ ਨਹੀਂ ਖੇਡਦੇ ਛੱਡ ਗਏ ਆ ਇਹਦੇ ਵਿੱਚ ਸਾਡਾ ਆਪ ਦਾ ਨੁਕਸਾਨ ਆ ਜਿਸਮਾਨੀ ਨੁਕਸਾਨ ਆ ਤੇ ਇਹੀ ਗੱਲਾਂ ਤੁਹਾਡਾ ਕਰਨੀਆਂ ਸੀਗੀਆਂ ਕਿ ਆ ਤੇ ਬਾਲ ਬੱਚਿਆਂ ਨੂੰ ਜਿਹੜੀਆਂ ਤੁਹਾਡੀਆਂ ਅਬਾਈ ਖੇਡਾਂ ਨੇ ਤੁਹਾਡੇ ਵਾਲਦਿਆਂ ਦੀਆਂ ਖੇਡਾਂ ਨੇ ਉਹਨਾਂ ਦੇ ਬਾਰੇ ਦੱਸਿਆ ਕਰੋ ਘਟੋ-ਘਟ ਤੱਕ ਕਿ ਉਹਨਾਂ ਨੂੰ ਪਤਾ ਹੋਵੇ ਕਿ ਸਾਡੇ ਵੜਕੇ ਆ ਵੀ ਖੇਡਾਂ ਖੇਡਦੇ ਰਹੇ ਆ ਗਰਾਊਂਡ 'ਚ ਕੱਲਿਆ ਕਰੋ ਤੇ ਸਕੂਲਾਂ 'ਚ ਕੱਲਿਆ ਕਰੋ ਸ਼ਾਮ ਨੂੰ ਜਾ ਕੇ ਬਾਲ ਖੇਡਿਆ ਕਰਨ ਤੁਹਾਡੇ ਬਾਲ ਫਿਜ਼ੀਕਲੀ ਐਕਟਿਵ ਹੋਣਗੇ ਤੇ ਦਿਮਾਗੀ ਤੌਰ ਤੇ ਵੀ ਉਹ ਐਕਟਿਵ ਹੋਣਗੇ ਇਹਨਾਂ ਸਾਰੀਆਂ ਗੱਲਾਂ ਦੇ ਨਾਲ ਹੀ ਸਾਨੂੰ ਦੋ ਵਾਰੀ ਜਿਆਦਾ ਜੀ ਤੁਹਾਨੂੰ ਮਿਲਦੇ ਆ ਕਿ ਨਵੀਂ ਵੀਡੀਓ 'ਚ ਰੱਬ ਰੱਖਾ